ਪਤੀ ਤੇ ਆਸ਼ਕ ਦੇ ਵਿੱਚ ਜੰਮ ਕੇ ਲੜਾਈ ਹੋ ਗਈ ਹੈ। ਦਰਅਸਲ ਇੱਥੇ ਦੋ ਸ਼ਖਸ ਆਪਸ ਦੇ ਵਿੱਚ ਲੜਦੇ ਤੁਹਾਨੂੰ ਨਜ਼ਰ ਆ ਰਹੇ ਨੇ ਤੇ ਕੋਲ ਖੜੀ ਇੱਕ ਮਹਿਲਾ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਜੋ ਕਿ ਆਪਣੇ ਪ੍ਰੇਮੀ ਦੇ ਨਾਲ ਮੌਜੂਦ ਹੁੰਦੀ ਹੈ ਤੇ ਜਿਵੇਂ ਪਤੀ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਪਹੁੰਚ ਕੇ ਹੰਗਾਮਾ ਕਰ ਦਿੰਦਾ ਹੈ। ਇਸੇ ਦਰਮਿਆਨ ਦੋਵਾਂ ਦੇ ਵਿੱਚ ਕਾਫੀ ਜ਼ਿਆਦਾ ਵਿਵਾਦ ਹੋਇਆ ਹੈ। ਦਰਅਸਲ ਇੱਕ ਸ਼ਖਸ ਦੇ ਵੱਲੋਂ ਆਪਣੀ ਪਤਨੀ ਨੂੰ ਉਸਦੇ ਆਸ਼ਿਕ ਦੇ ਨਾਲ ਰੇਲਵੇ ਸਟੇਸ਼ਨ ਤੇ ਫੜ ਲਿਆ ਜਾਂਦਾ ਹੈ। ਫਿਰ ਉੱਥੇ ਕੀ ਹੋਣਾ ਸੀ, ਥੱਪੜੋ ਥੱਪੜੀ ਸ਼ੁਰੂ ਹੋ ਜਾਂਦੇ ਨੇ। ਦੋਵੇਂ ਸ਼ਖਸ ਆਪਸ ਦੇ ਵਿੱਚ ਲੜਾਈ ਝਗੜਾ ਕਰਦੇ ਇੱਥੇ ਨਜ਼ਰ ਆਉਂਦੇ ਨੇ ਤੇ ਕਾਫੀ ਜ਼ਿਆਦਾ ਰੇਲਵੇ ਸਟੇਸ਼ਨ ਦੇ ਉੱਤੇ ਹੀ ਹੰਗਾਮਾ ਹੋ ਜਾਂਦਾ ਹੈ। ਪਤੀ ਤੇ ਆਸ਼ਕ ਦੇ ਵਿੱਚ ਜੰਮ ਕੇ ਲੜਾਈ ਹੋ ਗਈ ਹੈ। ਦਰਅਸਲ ਇੱਥੇ ਦੋ ਸ਼ਖਸ ਆਪਸ ਦੇ ਵਿੱਚ ਲੜਦੇ ਤੁਹਾਨੂੰ ਨਜ਼ਰ ਆ ਰਹੇ ਨੇ ਤੇ ਕੋਲ ਖੜੀ ਇੱਕ ਮਹਿਲਾ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਜੋ ਕਿ ਆਪਣੇ ਪ੍ਰੇਮੀ ਦੇ ਨਾਲ ਮੌਜੂਦ ਹੁੰਦੀ ਹੈ ਤੇ ਜਿਵੇਂ ਪਤੀ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਪਹੁੰਚ ਕੇ ਹੰਗਾਮਾ ਕਰ ਦਿੰਦਾ ਹੈ। ਇਸੇ ਦਰਮਿਆਨ ਦੋਵਾਂ ਦੇ ਵਿੱਚ ਕਾਫੀ ਜ਼ਿਆਦਾ ਵਿਵਾਦ ਹੋਇਆ ਹੈ। ਦਰਅਸਲ ਇੱਕ ਸ਼ਖਸ ਦੇ ਵੱਲੋਂ ਆਪਣੀ ਪਤਨੀ ਨੂੰ ਉਸਦੇ ਆਸ਼ਿਕ ਦੇ ਨਾਲ ਰੇਲਵੇ ਸਟੇਸ਼ਨ ਤੇ ਫੜ ਲਿਆ ਜਾਂਦਾ ਹੈ। ਫਿਰ ਉੱਥੇ ਕੀ ਹੋਣਾ ਸੀ, ਥੱਪੜੋ ਥੱਪੜੀ ਸ਼ੁਰੂ ਹੋ ਜਾਂਦੇ ਨੇ। ਦੋਵੇਂ ਸ਼ਖਸ ਆਪਸ ਦੇ ਵਿੱਚ ਲੜਾਈ ਝਗੜਾ ਕਰਦੇ ਇੱਥੇ ਨਜ਼ਰ ਆਉਂਦੇ ਨੇ ਤੇ ਕਾਫੀ ਜ਼ਿਆਦਾ ਰੇਲਵੇ ਸਟੇਸ਼ਨ ਦੇ ਉੱਤੇ ਹੀ ਹੰਗਾਮਾ ਹੋ ਜਾਂਦਾ ਹੈ।
ये मेरी घर वाली लुआ के लिए आई।
ਪਤੀ ਤੇ ਆਸ਼ਕ ਦੇ ਵਿੱਚ ਜੰਮ ਕੇ ਲੜਾਈ ਹੋ ਗਈ ਹੈ। ਦਰਅਸਲ ਇੱਥੇ ਦੋ ਸ਼ਖਸ ਆਪਸ ਦੇ ਵਿੱਚ ਲੜਦੇ ਤੁਹਾਨੂੰ ਨਜ਼ਰ ਆ ਰਹੇ ਨੇ ਤੇ ਕੋਲ ਖੜੀ ਇੱਕ ਮਹਿਲਾ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਜੋ ਕਿ ਆਪਣੇ ਪ੍ਰੇਮੀ ਦੇ ਨਾਲ ਮੌਜੂਦ ਹੁੰਦੀ ਹੈ ਤੇ ਜਿਵੇਂ ਪਤੀ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਪਹੁੰਚ ਕੇ ਹੰਗਾਮਾ ਕਰ ਦਿੰਦਾ ਹੈ। ਇਸੇ ਦਰਮਿਆਨ ਦੋਵਾਂ ਦੇ ਵਿੱਚ ਕਾਫੀ ਜ਼ਿਆਦਾ ਵਿਵਾਦ ਹੋਇਆ ਹੈ। ਦਰਅਸਲ ਇੱਕ ਸ਼ਖਸ ਦੇ ਵੱਲੋਂ ਆਪਣੀ ਪਤਨੀ ਨੂੰ ਉਸਦੇ ਆਸ਼ਿਕ ਦੇ ਨਾਲ ਰੇਲਵੇ ਸਟੇਸ਼ਨ ਤੇ ਫੜ ਲਿਆ ਜਾਂਦਾ ਹੈ। ਫਿਰ ਉੱਥੇ ਕੀ ਹੋਣਾ ਸੀ, ਥੱਪੜੋ ਥੱਪੜੀ ਸ਼ੁਰੂ ਹੋ ਜਾਂਦੇ ਨੇ। ਦੋਵੇਂ ਸ਼ਖਸ ਆਪਸ ਦੇ ਵਿੱਚ ਲੜਾਈ ਝਗੜਾ ਕਰਦੇ ਇੱਥੇ ਨਜ਼ਰ ਆਉਂਦੇ ਨੇ ਤੇ ਕਾਫੀ ਜ਼ਿਆਦਾ ਰੇਲਵੇ ਸਟੇਸ਼ਨ ਦੇ ਉੱਤੇ ਹੀ ਹੰਗਾਮਾ ਹੋ ਜਾਂਦਾ ਹੈ। ਪਤੀ ਤੇ ਆਸ਼ਕ ਦੇ ਵਿੱਚ ਜੰਮ ਕੇ ਲੜਾਈ ਹੋ ਗਈ ਹੈ। ਦਰਅਸਲ ਇੱਥੇ ਦੋ ਸ਼ਖਸ ਆਪਸ ਦੇ ਵਿੱਚ ਲੜਦੇ ਤੁਹਾਨੂੰ ਨਜ਼ਰ ਆ ਰਹੇ ਨੇ ਤੇ ਕੋਲ ਖੜੀ ਇੱਕ ਮਹਿਲਾ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਜੋ ਕਿ ਆਪਣੇ ਪ੍ਰੇਮੀ ਦੇ ਨਾਲ ਮੌਜੂਦ ਹੁੰਦੀ ਹੈ ਤੇ ਜਿਵੇਂ ਪਤੀ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਪਹੁੰਚ ਕੇ ਹੰਗਾਮਾ ਕਰ ਦਿੰਦਾ ਹੈ। ਇਸੇ ਦਰਮਿਆਨ ਦੋਵਾਂ ਦੇ ਵਿੱਚ ਕਾਫੀ ਜ਼ਿਆਦਾ ਵਿਵਾਦ ਹੋਇਆ ਹੈ। ਦਰਅਸਲ ਇੱਕ ਸ਼ਖਸ ਦੇ ਵੱਲੋਂ ਆਪਣੀ ਪਤਨੀ ਨੂੰ ਉਸਦੇ ਆਸ਼ਿਕ ਦੇ ਨਾਲ ਰੇਲਵੇ ਸਟੇਸ਼ਨ ਤੇ ਫੜ ਲਿਆ ਜਾਂਦਾ ਹੈ। ਫਿਰ ਉੱਥੇ ਕੀ ਹੋਣਾ ਸੀ, ਥੱਪੜੋ ਥੱਪੜੀ ਸ਼ੁਰੂ ਹੋ ਜਾਂਦੇ ਨੇ। ਦੋਵੇਂ ਸ਼ਖਸ ਆਪਸ ਦੇ ਵਿੱਚ ਲੜਾਈ ਝਗੜਾ ਕਰਦੇ ਇੱਥੇ ਨਜ਼ਰ ਆਉਂਦੇ ਨੇ ਤੇ ਕਾਫੀ ਜ਼ਿਆਦਾ ਰੇਲਵੇ ਸਟੇਸ਼ਨ ਦੇ ਉੱਤੇ ਹੀ ਹੰਗਾਮਾ ਹੋ ਜਾਂਦਾ ਹੈ।
ये मेरी घर वाली लवा के लिए आई।